ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ 88 ਫੁੱਟ ਰੋਡ ਦੇ ਉੱਤੇ ਇੱਕ ਘਰ ਦੇ ਉੱਤੇ ਪੰਜਾਬ ਸਰਕਾਰ ਦਾ ਪੀਲਾ ਪੰਜਾ ਚੱਲਿਆ ਹੈ। ਦੱਸ ਦਈਏ ਕਿ ਨਸ਼ੇ ਦੀ ਕਾਲੀ ਕਮਾਈ ਦੇ ਨਾਲ ਆਲੀਸ਼ਾਨ ਘਰ ਬਣਾਇਆ ਹੋਇਆ ਸੀ, ਕੋਠੀ ਪਾਈ ਹੋਈ ਸੀ, ਜਿਸ ਨੂੰ ਹੁਣ ਪ੍ਰਸ਼ਾਸਨ ਦੇ ਵੱਲੋਂ ਢਹਿ ਢੇਰੀ ਕਰ ਦਿੱਤਾ ਜਾ ਰਿਹਾ ਹੈ। ਦੱਸ ਦਈਏ ਕਿ ਪੂਰਾ ਟੱਬਰ ਹੀ ਰਲ ਕੇ ਨਸ਼ੇ ਦਾ ਕਾਰੋਬਾਰ ਕਰਦਾ ਸੀ, ਚਿੱਟਾ ਵੇਚਦਾ ਸੀ ਔਰ ਨਸ਼ੇ ਦੇ ਕਾਰੋਬਾਰ ਦੇ ਨਾਲ ਜੋ ਕਾਲੀ ਕਮਾਈ ਇਕੱਠੀ ਕੀਤੀ ਹੋਈ ਸੀ, ਉਸ ਦੇ ਨਾਲ ਹੀ ਆਲੀਸ਼ਾਨ ਘਰ ਬਣਾਇਆ ਹੋਇਆ ਸੀ। ਤਾਂ ਹੁਣ ਪ੍ਰਸ਼ਾਸਨ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਇਸ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਸਵੀਰਾਂ ਵੇਖ ਸਕਦੇ ਹੋ। ਪ੍ਰਸ਼ਾਸਨ ਦਾ ਪੀਲਾ ਪੰਜਾ ਵੀ ਮੌਕੇ ਦੇ ਉੱਤੇ ਮੌਜੂਦ ਹੈ ਔਰ ਘਰ ਨੂੰ ਤੋੜਿਆ ਜਾ ਰਿਹਾ। ਤਾਂ ਉੱਥੇ ਹੀ ਹੁਣ ਪੂਰਾ ਇਲਾਕਾ ਖੜ ਕੇ ਵੇਖ ਰਿਹਾ ਹੈ। ਦੱਸ ਦਈਏ ਕਿ ਜੋ ਪਹਿਲਾਂ ਪੂਰੇ ਇਲਾਕੇ ਦੇ ਵਿੱਚ ਨਸ਼ਾ ਵੇਚਦੇ ਸੀ, ਇਲਾਕੇ ਦੇ ਨੌਜਵਾਨਾਂ ਦੀ ਜ਼ਿੰਦਗੀ ਦੇ ਨਾਲ ਖੇਡਦੇ ਸੀ, ਤਾਂ ਅੱਜ ਉਹਨਾਂ ਦੇ ਘਰ ਦੇ ਉੱਤੇ ਪ੍ਰਸ਼ਾਸਨ ਦੇ ਵੱਲੋਂ ਜਦ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਪੂਰਾ ਇਲਾਕਾ ਹੀ ਖੜ ਕੇ ਵੇਖ ਰਿਹਾ ਹੈ। ਲੋਕ ਛੱਤਾਂ ਦੇ ਉੱਤੇ ਖੜ ਕੇ ਵੇਖ ਰਹੇ ਨੇ। ਦੱਸ ਦਈਏ ਕਿ police ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਾਫੀ ਲੰਬੇ ਸਮੇਂ ਤੋਂ ਇਹ ਪਰਿਵਾਰ ਨਸ਼ੇ ਦਾ ਕਾਰੋਬਾਰ ਕਰਦਾ ਸੀ ਔਰ ਇਸ ਪਰਿਵਾਰ ਦੀਆਂ ਔਰਤਾਂ ਵੀ ਇਸ ਕਾਰੋਬਾਰ ਦੇ ਵਿੱਚ ਸ਼ਾਮਿਲ ਸੀ, ਤਾਂ ਪੂਰਾ ਟੱਬਰ ਹੀ ਰਲ ਕੇ ਨਸ਼ਾ ਵੇਚਦਾ ਸੀ। ਪਰ ਹੁਣ police ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਜੋ ਨਸ਼ੇ ਦੀ ਕਾਲੀ ਕਮਾਈ ਦੇ ਨਾਲ ਇਹਨਾਂ ਦੇ ਵੱਲੋਂ ਆਲੀਸ਼ਾਨ ਮਕਾਨ ਬਣਾਇਆ ਹੋਇਆ ਸੀ, ਕੋਠੀ ਪਾਈ ਹੋਈ ਸੀ, ਉਸ ਨੂੰ ਤੋੜਿਆ ਜਾ ਰਿਹਾ। ਤਾਂ ਵੇਖ ਸਕਦੇ ਹੋ, ਮੌਕੇ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ police ਪ੍ਰਸ਼ਾਸਨ ਵੀ ਪਹੁੰਚਿਆ। ਤੇ ਜੇਕਰ ਗੱਲ ਕਰੀਏ ਤਾਂ ਇਹਨਾਂ ਦੇ ਨਸ਼ੇ ਦੇ ਨਾਲ ਕਈ ਪਰਿਵਾਰ ਉੱਜੜ ਗਏ ਹੋਣੇ, ਕਈ ਘਰ ਉੱਜੜ ਗਏ ਹੋਣੇ। ਤਾਂ ਕਈ ਘਰਾਂ ਨੂੰ ਉਜਾੜਨ ਤੋਂ ਬਾਅਦ ਇਹਨਾਂ ਦੇ ਵੱਲੋਂ ਆਲੀਸ਼ਾਨ ਘਰ ਬਣਾਇਆ ਹੋਇਆ ਸੀ, ਕੋਠੀ ਪਾਈ ਹੋਈ ਸੀ, ਤਾਂ ਅੱਜ ਉਹਨਾਂ ਦੇ ਆਪਦੇ ਘਰ ਹੀ ਉਜੜਦਾ ਹੋਇਆ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਹੁਣ police ਸਿਰਫ ਨਸ਼ਾ ਤਸਕਰਾਂ ਦੇ ਉੱਤੇ ਪਰਚੇ ਹੀ ਦਰਜ ਨਹੀਂ ਕਰਦੀ, ਬਲਕਿ ਉਹਨਾਂ ਦੇ ਵੱਲੋਂ ਨਸ਼ਾ ਤਸਕਰੀ ਦੇ ਨਾਲ ਜੋ ਜਾਇਦਾਦ ਬਣਾਈ ਹੁੰਦੀ ਹੈ, ਕਾਲੀ ਕਮਾਈ ਇਕੱਠੀ ਕੀਤੀ ਹੁੰਦੀ ਹੈ, ਉਸ ਦੇ ਉੱਤੇ ਵੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਮੌਕੇ ਦੇ ਉੱਤੇ ਅੰਮ੍ਰਿਤਸਰ ਦੇ police ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਪਹੁੰਚੇ ਨੇ, ਤਾਂ ਉਹਨਾਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਅਸੀਂ ਸੰਧੂ ਕਾਲੋਨੀ, ਜਿਹੜਾ ਸਦਰ police ਸਟੇਸ਼ਨ ਦਾ ਏਰੀਆ ਸਾਡੇ, ਉਹਦੇ 'ਚ ਰਣਜੀਤ ਸਿੰਘ ਏਲੀਅਸ ਰਾਣਾ ਹੈਗਾ, ਬੜਾ ਮਸ਼ਹੂਰ ਸਮਗਲਰ ਹੈ ਤੇ ਇਹਦੀ ਫੈਮਿਲੀ, ਦੋਨੋਂ ਬੇਟੇ ਤੇ ਈਵਨ ਨੂੰਹ, ਉਹ ਵੀ ਇਹ ਕੰਮ ਕਰਦੇ ਨੇ। ਇਹ ਰਣਜੀਤ ਸਿੰਘ ਦੇ ਵਿੱਚ ਇਹਦੇ ਖਿਲਾਫ ਪੰਜ ਮੁਕੱਦਮੇ ਪਹਿਲਾਂ ਦਰਜ ਨੇ ਔਰ ਜੇ ਪਹਿਲਾ ਮੁਕੱਦਮਾ ਦਾ ਦੇਖੀਏ, 3/5/2019 ਦਾ ਹੈ। ਅਲੱਗ-ਅਲੱਗ ਥਾਣਿਆਂ 'ਚ ਹੈ, ਸਦਰ ਹੈ, ਇਸਲਾਮਾਬਾਦ ਹੈ ਔਰ ਵੱਖ-ਵੱਖ ਥਾਣਿਆਂ 'ਚ ਇਹਦੇ ਖਿਲਾਫ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ। ਇੱਕ ਇਹਦਾ ਬੇਟਾ ਹਰਪ੍ਰੀਤ ਏਲੀਅਸ ਹਰਪ੍ਰਤਾਪ ਏਲੀਅਸ ਹੈਪੀ, ਇਹਦੇ ਖਿਲਾਫ 7 ਐਫਆਈਆਰਾਂ ਦਰਜ ਨੇ, ਹੁਣ ਜੇਲ੍ਹ 'ਚ ਹੈ ਇਸ ਟਾਈਮ। ਇਹਦੇ ਖਿਲਾਫ ਵੀ 2018 ਤੋਂ ਹੀ ਐਨਡੀਪੀਐਸ ਦੇ ਲਗਾਤਾਰ ਮੁਕੱਦਮੇ ਨੇ, ਚਾਹੇ ਉਹ ਏਐਨਟੀਐਫ ਮੋਹਾਲੀ ਹੋਵੇ, ਚਾਹੇ ਲੋਕਲ ਥਾਣੇ ਹੋਣ ਔਰ ਈਵਨ ਪ੍ਰਿਜ਼ਨ ਐਕਟ ਦੇ ਵੀ ਪਰਚੇ ਦਰਜ ਆ, ਜਿਹੜੇ ਜੇਲ੍ਹ ਦੇ ਵਿੱਚ ਵੀ ਇਹ ਗੜਬੜ ਕਰਦੇ ਰਹੇ ਆ। ਔਰ ਗੁਰਪ੍ਰਤਾਪ ਜਿਹੜਾ ਦੂਸਰਾ ਲੜਕਾ ਹੈਗਾ, ਉਹਦੇ ਖਿਲਾਫ ਦੋ ਐਫਆਈਆਰਾਂ ਦਰਜ ਹੈ, ਉਹ ਵੀ ਇੱਕ ਏਐਨਟੀਐਫ ਮੋਹਾਲੀ ਸਦਰ ਦੇ ਵਿੱਚ, ਉਹ ਵੀ ਸਾਰੀਆਂ ਐਨਡੀਪੀਐਸ ਹੀਰੋਇਨ ਨਾਲ ਰਿਲੇਟਡ ਐਫਆਈਆਰ ਨੇ। ਇਹਨਾਂ ਦੀ ਨੂੰਹ ਜਿਹੜੀ ਪ੍ਰਿਯੰਕਾ ਹੈਗੀ ਹੈ, ਹਰਪ੍ਰਤਾਪ ਦੀ ਵਾਈਫ, ਉਹਦੇ ਖਿਲਾਫ ਵੀ ਰੀਸੈਂਟ ਪਰਚਾ ਇੱਕ ਦਰਜ ਹੋਇਆ 19/9/25 ਨੂੰ, ਉਹ 'ਚ ਵੀ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਤੇ ਡਰੱਗ ਮਨੀ ਰਿਕਵਰ ਕੀਤੀ ਗਈ ਸੀ।
ਸੋ ਮੈਂ ਸਮਝਦਾ ਕਿ ਇਹ ਬਹੁਤ ਕਲੀਅਰ ਮੈਸੇਜ ਹੈਗਾ ਕਿ ਜਿੱਥੇ ਵੀ ਇਲੀਗੈਲਿਟੀ ਹੁੰਦੀ ਹੈ ਜਾਂ ਡਰੱਗਸ ਦੇ ਨਾਲ ਜਾਂ ਇਸ ਤਰ੍ਹਾਂ ਦੀ ਇਲ ਗੋਟਨ ਮਨੀ ਨਾਲ ਆਪਾਂ ਕੋਈ ਚੀਜ਼ ਕਰਦੇ ਹਾਂ, ਉਹਦਾ ਅੰਜਾਮ ਇਹੀ ਹੁੰਦਾ ਹੈ। ਔਰ ਤੁਹਾਡੇ ਰਾਹੀਂ ਮੈਂ ਸਾਰੇ ਯੰਗਸਟਰ ਨੂੰ ਸਪੈਸ਼ਲੀ ਕਹਿਣਾ ਚਾਹੂੰਗਾ ਕਿ ਆਪਣੀ ਮਿਹਨਤ ਕਰਨ, ਉਹਦੇ ਵਿੱਚ ਹੀ ਕਮਾਈ ਦੇ ਵਿੱਚ ਬਰਕਤ ਹੈ। ਇਹੋ ਜਿਹੀਆਂ ਚੀਜ਼ਾਂ ਦਾ ਹਸ਼ਰ ਇਹੀ ਹੁੰਦਾ, ਜੇ ਤੁਸੀਂ ਇਹੋ ਜਿਹੀ ਚੀਜ਼ ਕਰ ਲਓਗੇ ਤਾਂ ਕਾਨੂੰਨ ਵੀ ਤੁਹਾਡੇ ਨਾਲ ਉਹ ਕੈਚ ਅਪ ਕਰ ਜਾਂਦਾ ਔਰ ਉਹਦਾ ਅਲਟੀਮੇਟਲੀ ਹਰਜਾਨਾ ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੂੰ ਹੀ ਭੁਗਤਣਾ ਪੈਂਦਾ। ਜਿਹੜਾ ਉਹਨਾਂ ਦਾ ਫਾਦਰ ਆ, ਉਹ 19 ਦਾ ਹੈਗਾ ਉਹਦੇ ਖਿਲਾਫ, ਔਰ ਦੂਜੇ ਬੇਟੇ ਗੁਰਪ੍ਰਤਾਪ ਦੇ ਵੀ 2019 ਦਾ ਹੀ ਹੈ। ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਕਿੰਨਾ ਲੰਬੇ ਸਮੇਂ ਤੋਂ, ਅੱਜ ਇਹ 18 ਤੋਂ ਆਪਾਂ ਲਾਈਏ ਤਾਂ ਤਕਰੀਬਨ 7 ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ।
ਕੀ ਲੱਗਦਾ ਫੈਮਿਲੀ ਦੇ ਵਿੱਚ ਲੇਡੀਜ਼ ਵੀ ਲੱਗੀਆਂ ਹੋਈਆਂ ਸੀ ਨਸ਼ੇ ਕਰਨ?
ਹਾਂ, ਮਤਲਬ ਬੇਸਿਕਲੀ ਦੇਖੋ, ਜਦੋਂ ਇਹ ਆਮ ਕੀ ਕਰਦੇ ਆ, ਇਹੋ ਜਿਹੇ ਜਿਹੜੇ ਨੋਟੋਰੀਅਸ ਸਮਗਲਰ ਹੁੰਦੇ ਆ, ਆਪਣੇ ਲੇਡੀਜ਼ ਨੂੰ ਵੀ ਇਸ ਕੰਮ 'ਚ ਸ਼ਾਮਲ ਕਰ ਲੈਂਦੇ ਵੀ ਸ਼ੱਕ ਨਾ ਪਵੇ, ਔਰ ਜਦੋਂ ਆਪ ਜੇਲ੍ਹ 'ਚ ਆ ਤਾਂ ਪਿੱਛੋਂ ਕੰਮ ਜਿਹੜਾ ਉਹ ਟੇਕ ਓਵਰ ਕਰ ਲੈਂਦੇ ਆ।
ਸਰ, ਲੈ ਕੇ ਕਿੱਥੋਂ ਆਉਂਦੇ ਸੀ?
ਸਰ, ਕਿੱਥੋਂ ਲੈ ਕੇ ਆਉਂਦੇ ਸੀ? ਤੁਸੀਂ ਕਿਹਾ ਥੋੜੇ ਦਿਨ ਪਹਿਲਾਂ ਹੀ ਪਰਚਾ ਦਰਜ ਹੋਇਆ।
ਜੇਲ੍ਹ ਦੇ ਵਿੱਚ ਹੈ ਜੀ।
ਥੋੜੇ ਦਿਨ ਪਹਿਲਾਂ ਹੀ ਪਰਚਾ ਦਰਜ ਹੋਇਆ, ਕਿੱਥੋਂ ਲੈ ਕੇ ਆਉਂਦੇ ਸੀ ਇਹ?
ਹਾਂਜੀ, ਇਹ ਉਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਚੱਲ ਰਿਹਾ, ਕਿਉਂਕਿ ਕਮਰਸ਼ੀਅਲ ਕੁਆਂਟੀਟੀ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਚੱਲਿਆ ਸਾਰੀ। ਬੇਸਿਕਲੀ ਤਾਂ ਤੁਹਾਨੂੰ ਪਤਾ ਹੀ ਹੈ ਵੀ ਕ੍ਰਾਸ ਦੀ ਬਾਰਡਰ ਹੀ ਆਉਂਦੀ ਹੈ ਡਰੋਨ ਰਾਹੀਂ, ਔਰ ਆਪਾਂ ਤਕਰੀਬਨ ਫੜਦੇ ਵੀ ਰਹਿੰਦੇ ਆ, ਔਰ ਇਹਦੇ ਅੱਗੇ ਜਿਹੜੀ ਛੋਟੇ ਛੋਟੇ ਮਾਤਰਾ ਦੇ ਵਿੱਚ ਇਹ ਲੋਕ ਵੇਚਦੇ, ਉਹਨਾਂ ਤੱਕ ਵੀ ਸਾਡਾ ਪੂਰੀ ਪੈਨੀ ਨਜ਼ਰ ਹੈ ਔਰ police ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ ਜਿਹੜੇ ਸਟਰੀਟ ਲੈਵਲ ਦੇ ਪੈਡਲਰ ਨੇ ਜਾਂ ਸਪਲਾਇਰ ਨੇ।
ਸਰ ਸਪਲਾਈ ਲੋਕਲ ਲੈਵਲ ਦੇ ਉੱਤੇ
ਸਰ, ਇਹ ਘਰ ਵੀ ਨਵਾਂ ਹੀ ਬਣਾਇਆ ਸੀ ਇਹਨਾਂ ਨੇ ਇੱਥੇ।
ਹਾਂ, ਕਾਫੀ ਮਤਲਬ ਲੱਗ ਰਿਹਾ ਕਿ ਪੈਸੇ ਵੀ ਲਾਏ ਗਏ ਆ।
ਅੰਮ੍ਰਿਤਸਰ ਦੇ ਵਿੱਚ ਕੀਤੀ ਜਾਂਦੀ ਸੀ?
ਤਾਂ ਜੋ ਇਲੀਗੈਲਿਟੀ ਹੈ ਮਿਊਨਿਸਪਲ ਕਾਰਪੋਰੇਸ਼ਨ ਨੂੰ ਦਿਖੀ ਹੈ, ਉਹਦੇ 'ਚ ਅਸੀਂ ਉਹਨਾਂ ਦਾ ਸਹਿਯੋਗ ਦੇਣ ਵਾਸਤੇ ਖੁਦ ਮੌਕੇ ਤੇ ਆਏ ਹਾਂ, ਤਾਂ ਕਿ ਇੱਕ ਬੜਾ ਸਟਰੋਂਗ ਮੈਸੇਜ ਪਬਲਿਕ ਜਾਣਾ ਚਾਹੀਦਾ ਕਿ ਇਲੀਗੈਲਿਟੀ ਦਾ ਕੋਈ ਜਗ੍ਹਾ ਨਹੀਂ ਹੈ ਸਾਡੇ ਸਮਾਜ ਦੇ।
ਸਰ, ਇਹਨੂੰ ਕਿੰਨਾ ਕੁ ਫਰਕ ਪੈਂਦਾ ਇਸ ਤਰ੍ਹਾਂ ਦੇ ਐਕਸ਼ਨ ਦੇ ਨਾਲ?
ਸਰ, ਸਪਲਾਈ ਲੋਕਲ ਲੈਵਲ ਤੇ ਕੀ ਹੈ, ਪੰਜਾਬ ਲੈਵਲ ਦੇ ਉੱਤੇ ਕਰਦੇ ਸੀ?
ਸਰ, ਇਹ ਗਲੀਆਂ ਮੁਹੱਲਿਆਂ 'ਚ ਕਰਦੇ ਸੀਗੇ ਜਾਂ ਲੋਕਲ ਹੀ?
ਨਹੀਂ, ਦੇਖੋ, ਸਾਰੇ ਪੰਜਾਬ ਲੈਵਲ ਤੇ ਹੀ ਹੈ। ANTF Mohali ਵੀ ਪਰਚਾ ਦਰਜ ਹੈ, ਉਹਨਾਂ ਨੇ ਵੀ ਫੜਿਆ। ਆਪਣੇ ਵੀ ਇਸਲਾਮਾਬਾਦ ਸਦਰ ਅਲੱਗ-ਅਲੱਗ ਥਾਣਿਆਂ ਦੇ ਵਿੱਚ ਪਰਚੇ ਦਰਜ ਹੈ ਇਹਨਾਂ ਦੇ ਖਿਲਾਫ।